ਨੀ ਵਿਆਹ ਦਿਆਂ, ਹਾਏ ਵੇ ਵਿਆਹ ਦਿਆਂ, ਜੱਟਾ ਰੂਪ ਜੱਟੀ ਦਾ ਤਨ ਵੇ। ਜੇ ਤੂੰ ਚੱਲਿਆ ਮਾਰੇ ਦੁੱਧ ਦੇ, ਜੇ ਚੱਲਿਆ ਮਾਰੇ ਦੁੱਧ ਦੇ, ਮੇਰੀਆਂ ਬੂਰੀਆਂ ਲੈ ਆ, ਹੋ ਮੇਰੀਆਂ ਬੂਰੀਆਂ ਲੈ ਆ। ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ। ਨੀ ਗੇੜਾ ਦੇ ਦੇ ਨੀ ਪਟਿਆਲੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਪਟਿਆਲੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਪਟਿਆਲੇ ਲੰਮੀ ਬਾਂਹ ਕਰਕੇ। ਬੱਗਾ ਜੇਠ ਦਿਆ ਨੌਕਰੀ, ਨੀ ਜਠਾਣੀਏ ਥਾਲੀ ਵਿੱਚ।
ਫਤਿਹਗੜ ਚੂੜੀਆਂ 'ਚ ਸੰਤ ਸੇਵਕ ਹਸਪਤਾਲ ਵੱਲੋਂ ਕਰਵਾਏ ਗਏ ਤੀਜ ਮੇਲੇ 'ਚ ਪਈਆਂ ਧੂਮਾਂ। ਲੋਕ ਗਾਇਕਾ ਜਸਵਿੰਦਰ ਬਰਾੜ ਅਤੇ ਗਲੋਰੀ ਬਾਵਾ ਨੇ ਆਪਣੇ ਗਾਣਿਆਂ ਰਾਹੀਂ ਪਾਈਆਂ ਧਮਾਲਾਂ। ਸੰਤ ਸੇਵਕ ਹਸਪਤਾਲ ਦੇ MD Rajveer ਅਤੇ ਹਰਪ੍ਰੀਤ ਦੀ ਟੀਮ ਵੱਲੋਂ ਅਹਿਮ ਸ਼ਖਸੀਅਤਾਂ ਨੂੰ ਕੀਤਾ ਸਨਮਾਨ। ਆਈਆਂ ਹੋਈਆਂ ਬੀਬੀਆਂ, ਭੈਣਾਂ, ਔਰਤਾਂ ਅਤੇ ਬੱਚੀਆਂ ਨੇ ਸੰਤ ਸੇਵਕ ਹਸਪਤਾਲ ਦਾ ਕੀਤਾ ਧੰਨਵਾਦ। ਫਤਿਹਗੜ ਚੂੜੀਆਂ ਸੰਤ ਸੇਵਕ ਹਸਪਤਾਲ ਵੱਲੋਂ BS resort ਵਿਖੇ ਸਾਵਣ ਦੇ ਅੱਜ ਅਖੀਰਲੇ ਐਤਵਾਰ ਤੀਜ ਦਾ ਮੇਲਾ ਕਰਵਾਇਆ ਗਿਆ, ਜਿਸ ਵਿੱਚ ਆਈਆਂ ਭੈਣਾਂ, ਬੀਬੀਆਂ, ਮਹਿਲਾ ਮਾਤਾਵਾਂ ਅਤੇ ਬੱਚੀਆਂ ਮੁਟਿਆਰਾਂ ਨੇ ਨੱਚ ਬੋਲੀਆਂ ਪਾ ਖੂਬ ਰੌਣਕਾਂ ਲਗਾਈਆਂ। ਮੇਲੇ ਵਿੱਚ ਪਹੁੰਚੀ ਉੱਘੀ ਲੋਕ ਗਾਇਕਾ ਜਸਵਿੰਦਰ ਬਰਾੜ ਅਤੇ ਗਲੋਰੀ ਬਾਵਾ ਵੱਲੋਂ ਆਪਣੇ ਗਾਣਿਆਂ ਰਾਹੀਂ ਖੂਬ ਧਮਾਲਾਂ ਪਾਈਆਂ ਅਤੇ ਉਹਨਾਂ ਨੇ ਮੁਟਿਆਰਾਂ, ਬੱਚੀਆਂ ਅਤੇ ਔਰਤਾਂ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਕਰਵਾਏ ਗਏ ਤੀਜ ਮੇਲੇ ਦੇ ਮੁੱਖ ਪ੍ਰਬੰਧਕ ਸੰਤ ਸੇਵਕ ਹਸਪਤਾਲ ਦੇ MD doctor Rajveer Harpreet ਅਤੇ MD Harvinder Kaur Gill ਅਤੇ ਬਲਜੀਤ ਕੌਰ ਗਿੱਲ ਤੇ ਉਹਨਾਂ ਦੀ ਟੀਮ ਵੱਲੋਂ ਆਈਆਂ ਹੋਈਆਂ ਅਹਿਮ ਸ਼ਖਸੀਅਤਾਂ, ਜਿਨ੍ਹਾਂ ਵਿੱਚ ਜੋਧ ਸਿੰਘ ਸਮਰਾ, ਹਲਕਾ ਇੰਚਾਰਜ ਅਕਾਲੀ ਦਲ ਅਜਨਾਲਾ, SHO ਫਤਿਹਗੜ ਚੂੜੀਆਂ ਪ੍ਰਭਜੋਤ ਸਿੰਘ, SHO ਸ਼੍ਰੀ ਹਰਗੋਬਿੰਦਪੁਰ ਸੁਖਵਿੰਦਰ ਸਿੰਘ ਸਮੇਤ ਹੋਰ ਵੀ ਬਹੁਤ ਸਾਰੀਆਂ ਅਹਿਮ ਸ਼ਖਸੀਅਤਾਂ ਜੋ ਪਹੁੰਚੀਆਂ ਹੋਈਆਂ ਸਨ, ਉਹਨਾਂ ਵਿੱਚ ਨਾਲ ਇਲਾਕੇ ਦੇ ਪੰਚ ਸਰਪੰਚ ਵੀ ਮੌਜੂਦ ਸਨ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ। ਕੌਂਸਲਰ ਦਵਿੰਦਰਪਾਲ ਸਿੰਘ ਮੱਗਾ ਨੂੰ ਵੀ ਕੀਤਾ ਗਿਆ ਸਨਮਾਨ। ਇਸ ਮੌਕੇ ਵੱਡੀ ਗਿਣਤੀ ਵਿੱਚ ਪਹੁੰਚੀਆਂ ਮਹਿਲਾਵਾਂ, ਬੀਬੀਆਂ, ਭੈਣਾਂ, ਬੱਚੀਆਂ, ਔਰਤਾਂ ਵੱਲੋਂ ਸੰਤ ਸੇਵਕ ਹਸਪਤਾਲ ਦੇ MD doctor Rajveer ਅਤੇ ਉਹਨਾਂ ਦੀ ਟੀਮ ਦਾ ਧੰਨਵਾਦ ਵੀ ਕੀਤਾ ਗਿਆ। ਉਹਨਾਂ ਕਿਹਾ ਕਿ ਮੇਲੇ ਨਾਲ ਸਾਨੂੰ ਪੁਰਾਣਾ ਵਿਰਸਾ ਯਾਦ ਆਇਆ ਹੈ ਅਤੇ ਆਪਣਾ ਰੰਗਲਾ ਪੰਜਾਬ ਦਿਖਾਈ ਦੇ ਰਿਹਾ ਹੈ। ਮੇਲੇ ਵਿੱਚ ਖਾਸੀਅਤ ਇਹ ਰਹੀ ਕਿ ਲੋਕ ਗਾਇਕਾ ਜਸਵਿੰਦਰ ਕੌਰ ਬਰਾੜ ਨਾਲ ਇੱਕ 18 ਸਾਲ ਦੀ ਉੱਭਰ ਰਹੀ ਕਲਾਕਾਰ ਤਰਨਪ੍ਰੀਤ ਕੌਰ, ਜਿਸ ਨੇ ਆਪਣੇ ਗਾਣਿਆਂ ਰਾਹੀਂ ਲੋਕਾਂ ਨੂੰ ਕੀਲ ਕੇ ਰੱਖ ਦਿੱਤਾ ਅਤੇ ਉਸ ਦੀ ਆਵਾਜ਼ ਅਤੇ ਅੰਦਾਜ਼ ਤੋਂ ਇਹ ਲੱਗ ਰਿਹਾ ਸੀ ਕਿ ਉਹ ਆਉਣ ਵਾਲੇ ਸਮੇਂ ਦੀ ਪੰਜਾਬੀ ਗਾਇਕੀ ਦਾ ਇੱਕ ਭਵਿੱਖ ਹੈ। ਦਿਖਾਉਂਦੇ ਹਾਂ ਤੁਹਾਨੂੰ ਤੀਜ ਮੇਲੇ ਦੀਆਂ ਖਾਸ ਝਲਕੀਆਂ।
ਹੋ ਮੇਰੀਆਂ ਬੂਰੀਆਂ ਲਿਆ, ਜੇ ਤੂੰ ਚੱਲਿਆ ਮਾਰੇ ਵਿਆਹ ਦੇ, ਮੇਰੇ ਪੇਕੇ ਲੈ ਚੱਲ ਚੰਨ, ਤੈਨੂੰ ਆਪ ਤੋਂ ਨਿੱਕੀ ਵਿਆਹ ਦਿਆਂ, ਹਾਏ ਵੇ। ਤੇਰਾ ਦੇ ਦੇ ਨੀ ਮਟਿਆਰੇ ਲੰਮੀ, ਤੇਰਾ ਦੇ ਦੇ ਨੀ ਮਟਿਆਰੇ ਲੰਮੀ, ਤੇਰਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ। ਕਰਦੀ ਜਾਨੀ, ਜੇ ਦੋ ਖੱਟੇ ਲਿਆ ਦੇ, ਜੇ ਦੋ ਮਿੱਠੇ ਲਿਆ ਦੇ, ਰਸੀਆ ਨਿੰਬੂ ਲਿਆ ਦੇ ਵੇ, ਮੇਰੇ ਉੱਡੀ ਗਲੇ ਤੇ ਪੀੜ, ਰਸੀਆ ਨਿੰਬੂ ਲਿਆ ਦੇ ਵੇ, ਮੇਰੇ ਉੱਡੀ ਗਲੇ ਤੇ ਪੀੜ। ਰਸੀਆ ਇੱਕ ਦੋਵੇਂ ਭੈਣਾਂ ਨੱਚੀਆਂ, ਸੋਹਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਗੋਰੀ ਗੋਰੀ ਵਿਹੜੇ ਨੂੰ ਤੂੰ ਚੰਨਾ ਚੂੜੀਆਂ ਚੜ੍ਹਾ ਦੇ ਵੇ, ਚੂੜੀਆਂ ਚੜ੍ਹਾ ਦੇ ਵੇ।
ਆਸੇ ਪਾਸੇ ਵਿਛਾਈ ਬੈਠੇ ਆਵੇ।
ਇੱਧਰ ਸਰਦਾਰ ਜੀ।
ਫਤਿਹਗੜ ਚੂੜੀਆਂ 'ਚ ਤੀਆਂ ਦੇ ਤਿਉਹਾਰ ਲਗਾਤਾਰ ਹਰ ਸਾਉਣ ਦੇ ਐਤਵਾਰ ਮਨਾਏ ਜਾ ਰਹੇ ਨੇ। ਇਸ ਐਤਵਾਰ ਵੀ, ਜੋ ਕਿ ਸਾਉਣ ਦਾ ਆਖਰੀ ਐਤਵਾਰ ਹੈ, ਇਸ ਮੌਕੇ ਵੀ ਫਤਿਹਗੜ੍ਹ ਚੂੜੀਆਂ ਦੇ BS farm ਵਿਖੇ ਸੰਤ ਸੇਵਕ ਹਸਪਤਾਲ ਵੱਲੋਂ MD Rajveer Singh, Manpreet Singh ਅਤੇ ਸ਼੍ਰੀਮਤੀ ਹਰਵਿੰਦਰ ਕੌਰ ਗਿੱਲ ਅਤੇ ਸ਼੍ਰੀਮਤੀ ਬਲਜੀਤ ਕੌਰ ਗਿੱਲ MD ਦੀ ਦੇਖ ਰੇਖ ਹੇਠ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਦੀਆਂ ਧੀਆਂ, ਭੈਣਾਂ, ਬੀਬੀਆਂ, ਬੱਚੀਆਂ ਸ਼ਾਮਲ ਹੋਈਆਂ ਅਤੇ ਅੱਜ ਮਨਾਏ ਗਏ ਤੀਆਂ ਦੇ ਤਿਉਹਾਰ ਮੌਕੇ BS farm ਵਿਖੇ ਮਸ਼ਹੂਰ ਦੁਨੀਆ ਦੀ ਲੋਕ ਗਾਇਕਾ ਅਤੇ ਅਦਾਕਾਰਾ ਜਸਵਿੰਦਰ ਕੌਰ ਬਰਾੜ ਅਤੇ ਗਲੋਰੀ ਬਾਵਾ ਨੇ ਆਪਣੀ ਕਲਾ ਦੇ ਜੌਹਰ ਵਿਖਾਏ ਅਤੇ ਖੂਬ ਰੰਗ ਬੰਨ੍ਹਿਆ। ਅਤੇ ਇਸ ਮੌਕੇ ਆਈਆਂ ਧੀਆਂ, ਭੈਣਾਂ, ਬੀਬੀਆਂ, ਬੱਚੀਆਂ ਨੇ ਖੂਬ ਰਲ ਗਿੱਧਾ, ਭੰਗੜਾ ਅਤੇ ਬੋਲੀਆਂ ਪਾਈਆਂ ਅਤੇ ਸਾਉਣ ਦੇ ਮਹੀਨੇ ਨੂੰ ਯਾਦ ਕਰਦਿਆਂ ਤੀਆਂ ਦਾ ਤਿਉਹਾਰ ਮਨਾਇਆ। ਇਸ ਮੌਕੇ ਵੱਡੀ ਗਿਣਤੀ ਵਿੱਚ ਅਹਿਮ ਸ਼ਖਸੀਅਤਾਂ ਵੀ ਪਹੁੰਚੀਆਂ ਹੋਈਆਂ ਸਨ, ਜਿਨ੍ਹਾਂ ਨੂੰ ਸੰਤ ਸੇਵਕ ਹਸਪਤਾਲ ਡਾਕਟਰ ਰਾਜਵੀਰ ਮਨਪ੍ਰੀਤ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਗੱਲਬਾਤ ਕਰਦੇ ਹਾਂ ਜਸਵਿੰਦਰ ਬਰਾੜ ਅਤੇ MD Rajveer ਅਤੇ ਹੋਰ ਆਈਆਂ ਹੋਈਆਂ ਮਹਿਲਾਵਾਂ, ਬੀਬੀਆਂ ਅਤੇ ਬੱਚੀਆਂ ਨਾਲ। ਜਸਵਿੰਦਰ ਜੀ, ਤੁਸੀਂ ਫਤਿਹਗੜ੍ਹ ਚੂੜੀਆਂ ਤੀਆਂ ਦੇ ਤਿਉਹਾਰ ਤੇ ਆਏ ਹੋ, ਕਾਫੀ ਲੋਕਾਂ 'ਚ ਉਤਸ਼ਾਹ ਸੀ ਤੁਹਾਨੂੰ ਲੈ ਕੇ, ਕਿਸ ਤਰ੍ਹਾਂ ਦਾ ਲੱਗਾ?
ਬਹੁਤ ਵਧੀਆ ਲੱਗਦਾ ਜੀ। ਮੈਂ ਪਹਿਲਾਂ ਵੈਸੇ ਅਖਾੜੇ ਬਹੁਤ ਲਾਏ ਸੀਗੇ, ਮਾਝੇ ਇਲਾਕੇ ਨੇ ਮੈਨੂੰ ਬਹੁਤ ਪਿਆਰ ਦਿੱਤਾ, ਪਰ ਇਸ ਸਾਲ ਜਿੰਨੇ ਮੈਂ ਤੀਆਂ ਦੇ ਪ੍ਰੋਗਰਾਮ ਲਾਏ ਨੇ, ਪਿਛਲੇ ਸਾਲ ਥੋੜੇ ਘੱਟ ਲਾਏ ਸੀ, ਇਸ ਸਾਲ ਮੈਂ ਬਹੁਤ ਲਾਏ ਨੇ। ਵੀ ਮੈਨੂੰ ਸਭ ਤੋਂ ਵੱਡੀ ਇਹ ਖੁਸ਼ੀ ਹੁੰਦੀ ਹੈ ਵੀ ਸਾਡੇ ਨਵੀਂ ਜਨਰੇਸ਼ਨ ਨੂੰ, ਜੋ ਪੇਰੈਂਟਸ ਨੇ ਇਸ ਸਾਲ ਡਿਊਟੀ ਨਿਭਾਈ ਹੈ, ਨਵੀਂ ਜਨਰੇਸ਼ਨ ਨੂੰ ਵੀ ਤੀਆਂ ਦਾ ਮਤਲਬ ਕੀ ਹੈ, ਸਾਡਾ ਕਲਚਰ ਕੀ ਹੈ, ਸਾਡੀ ਪੰਜਾਬੀਅਤ, ਜਿਹੜਾ ਸਾਡਾ ਵਿਰਸਾ ਹੈ, ਉਹ ਕੀ ਹੈ। ਕਈ ਥਾਵਾਂ ਤੇ ਤਾਂ ਮਤਲਬ ਜੋ ਆਪਾਂ ਘਰ ਦੇ ਬਰਤਨ ਤੱਕ, ਚੁੱਲ੍ਹੇ, ਹਾਰੇ, ਚਰਖੇ, ਕਰੋਸ਼ੀਆ, ਸਲਾਈਆਂ, ਖੇਤੀ ਤੱਕ ਦੇ ਇੰਸਟਰੂਮੈਂਟ ਦਿਖਾਏ ਗਏ ਸੀ। ਹਾਂਜੀ।
ਮੈਮ, ਕੁਝ ਸਮਾਂ ਅੱਤਵਾਦ ਤੋਂ ਬਾਅਦ ਇਹ ਚੀਜ਼ਾਂ ਖਤਮ ਹੋ ਗਈਆਂ ਸੀ, ਹੁਣ ਫਿਰ ਨਵੀਂ ਜਨਰੇਸ਼ਨ ਲਾ ਲਓ ਜਾਂ ਕਿਸ ਤਰ੍ਹਾਂ ਫਿਰ ਇੱਕਦਮ ਉਭਾਰ ਆਇਆ ਇਹ 'ਚ।
ਨਹੀਂ, ਅੱਤਵਾਦ ਵੇਲੇ ਤਾਂ ਮੈਂ ਸਿੰਗਰ ਹੈ ਨਹੀਂ ਸੀ ਜੀ।
ਨਹੀਂ ਨਹੀਂ, ਮੈਂ ਕੁਛ ਤੀਆਂ ਦੇ ਤਿਉਹਾਰ ਨੂੰ ਲੈ ਕੇ ਕੀਤਾ ਵਾ ਵੀ ਖਤਮ ਹੋ ਗਿਆ ਸੀਗਾ, ਹੁਣ ਫਿਰ ਨਵੀਂ ਜਨਰੇਸ਼ਨ ਨੂੰ ਲਾ ਲਓ ਜਾਂ ਇਹ ਹੁਣ ਫਿਰ ਪ੍ਰਮੋਟ ਹੋਇਆ ਹੈ।
ਹਾਂਜੀ ਜੀ। ਹਾਂ, ਮੈਂ ਸਾਡੇ ਬਜ਼ੁਰਗਾਂ ਤੋਂ, ਮੰਮਾ ਪਾਪਾ ਤੋਂ ਸੁਣਦੀ ਹੁੰਦੀ ਸੀ ਵੀ 94 96 ਦੇ ਅੰਦਰ ਮੇਲੇ ਲੱਗਣੇ ਵੀ ਕਿ ਵਿਆਹਾਂ 'ਚ ਵੀ ਮਤਲਬ ਇਕੱਠ ਹੋਣਾ ਬੰਦ ਹੋ ਗਿਆ ਸੀਗਾ, ਹੈ ਨਾ। ਤੇ ਹਰ ਬੰਦਾ ਚਾਹੁੰਦਾ ਵੀ ਮੈਂ ਬਾਹਰ ਨਿਕਲਾਂ, ਕਿਉਂਕਿ ਅੱਜ ਦੀ ਜਿਹੜੀ ਦੌੜ ਹੈ ਨਾ, ਇਹ ਬਹੁਤ ਭੱਜਾ ਦੌੜੀ ਵਾਲੀ ਜ਼ਿੰਦਗੀ ਹੋ ਗਈ। ਭਾਵੇਂ ਉਹ ਬੱਚਿਆਂ ਦੀ ਹੈ, ਐਡੇ ਐਡੇ ਬੈਗ ਹੁੰਦੇ ਆ ਪਿੱਛੇ, ਹੈ ਨਾ, ਫਿਰ ਉਹਨਾਂ ਨੇ ਟਿਊਸ਼ਨ 'ਤੇ ਜਾਣਾ ਹੁੰਦਾ, ਫਿਰ ਮਾਂ ਬਾਪ ਦਾ ਬੱਚਿਆਂ 'ਤੇ ਇੱਕ ਬੋਝ ਹੁੰਦਾ ਵੀ ਤੁਸੀਂ ਕੁਛ ਬਣਨਾ। ਅੱਗੇ ਜਿਹੜੇ ਆਪਾਂ ਲਾਈਫ ਹੰਢਾਈ ਸੀ ਨਾ ਬਚਪਨ 'ਚ, ਉਹ ਫ੍ਰੀ ਮਾਈਂਡ ਹੰਢਾਈ ਸੀ। ਰੋਟੀਆਂ ਖਾ ਲਈਆਂ, ਉਹ ਖੱਦਰ ਦੇ ਝੋਲੇ ਹੁੰਦੇ ਸੀ, ਸਕੂਲ ਚਲੇ ਗਏ, ਹੋਮਵਰਕ ਥੋੜ੍ਹਾ ਬਹੁਤ ਮਿਲਣਾ ਕਰਨਾ, ਉਸ ਤੋਂ ਬਾਅਦ ਫ੍ਰੀ ਮਾਈਂਡ ਹੁੰਦੇ ਸੀ। ਅੱਜ ਦੇ ਬੱਚਿਆਂ 'ਤੇ ਜੋ ਮੈਂ ਮਹਿਸੂਸ ਕਰਦੀ ਹਾਂ, ਅੱਜ ਦੀਆਂ ਲੇਡੀਜ਼ 'ਤੇ ਬਹੁਤ ਬੋਝ ਹੈ, ਜਦੋਂ ਖਾਸ ਕਰਕੇ ਵਿਆਹੀਆਂ ਜਾਂਦੀਆਂ ਨੇ। ਪਹਿਲੀ ਗੱਲ ਤਾਂ ਉਹਨਾਂ ਨੇ ਆਪਦੇ ਸਹੁਰਾ ਪਰਿਵਾਰ ਨੂੰ, ਆਪਦੇ ਆਪ ਨੂੰ ਦੱਸਣਾ ਹੁੰਦਾ ਵੀ ਮੈਂ ਖਾਨਦਾਨ ਦੀ ਬੱਚੀ ਹਾਂ, ਮੈਂ ਤੁਹਾਨੂੰ ਸਾਂਭ ਸਕਦੀ ਹਾਂ। ਉਸ ਤੋਂ ਬਾਅਦ ਜਦੋਂ ਉਹਦੇ ਆਪਦੇ ਬੱਚੇ ਹੋ ਜਾਂਦੇ ਆ, ਫਿਰ ਉਹਨਾਂ ਨੂੰ ਵਧੀਆ ਐਜੂਕੇਸ਼ਨ, ਵਧੀਆ ਰੂਲਸ ਦੇਣਾ ਇੱਕ ਮਾਂ ਦਾ ਫਰਜ਼ ਬਣ ਜਾਂਦਾ। ਫਿਰ ਇਕੱਲੇ ਬਾਪ ਦੀ ਕਮਾਈ ਨਾਲ ਮੈਨੂੰ ਲੱਗਦਾ 85% ਲੇਡੀਜ਼ ਮਰਦ ਦੇ ਬਰਾਬਰ ਕਮਾਉਂਦੀਆਂ ਨੇ। ਫਿਰ ਕਿਤੇ ਅੱਜ ਦੇ ਦੌਰ ਦੀਆਂ ਫੈਸਿਲਿਟੀਆਂ ਮਿਲਦੀਆਂ ਨੇ, ਖਾਸ ਕਰਕੇ ਜਿਹੜੇ ਸ਼ਹਿਰਾਂ 'ਚ ਮਿਲਦੇ ਨੇ, ਪਾਣੀ ਮੁੱਲ ਦਾ, ਬਿਜਲੀ ਮੁੱਲ ਦੀ, ਜੋ ਸੀਵਰੇਜ ਵਗੈਰਾ। ਜਿਹੜੇ ਸ਼ਹਿਰਾਂ 'ਚ ਰਹਿੰਦੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਲੇਡੀਜ਼ ਨਾਲ ਨਾ ਕਮਾਵੇ ਤਾਂ ਮੇਰੇ ਖਿਆਲ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਨਹੀਂ ਮਿਲ ਸਕਦੀ। ਤੇ ਫਿਰ ਇੰਨੀ ਟਾਈਟ ਪੋਜੀਸ਼ਨ ਦੇ ਅੰਦਰ, ਇੰਨੇ ਭੱਜ ਦੌੜ ਦੇ ਅੰਦਰ ਜੋ ਲੇਡੀਜ਼ ਹਿੰਮਤ ਕਰਦੀਆਂ ਨੇ, ਸਾਡੇ ਵਿਰਸੇ ਨੂੰ ਅੱਜ ਦੀ ਜਨਰੇਸ਼ਨ ਸਾਹਮਣੇ ਲਿਆਉਂਦੀਆਂ ਨੇ ਵੀ ਗਿੱਧਾ ਕੀ ਚੀਜ਼ ਹੈ, ਬੋਲੀਆਂ ਕੀ ਚੀਜ਼ ਨੇ, ਸਾਡਾ ਕਲਚਰ ਕੀ ਚੀਜ਼ ਹੈ, ਇਹ ਮੈਂ ਤਾਂ ਸਲੂਟ ਕਰਦੀ ਹਾਂ।
ਅਮੇਜ਼ਿੰਗ।
ਅਮੇਜ਼ਿੰਗ, ਮੈਂ ਸਲੂਟ ਕਰਦੀ ਹਾਂ ਵੀ ਇੰਨੀ ਭੱਜ ਦੌੜ ਦੇ ਵਿੱਚ ਇਸ ਯੁੱਗ ਦੇ ਅੰਦਰ ਸਾਡੇ ਕਲਚਰ ਨੂੰ ਸਾਂਭਿਆ ਹੋਇਆ।
ਮੈਮ, ਜਦੋਂ ਜਦੋਂ ਦੇ ਅਸੀਂ ਤੁਹਾਨੂੰ ਸੁਣਦੇ ਆਏ ਹਾਂ, ਅੱਜ ਤੱਕ ਤੁਸੀਂ ਸਾਫ਼ ਸੁਥਰੀ ਗਾਇਕੀ ਕੀਤੀ ਹੈ ਜੀ। ਤੁਹਾਡੇ ਨਹੀਂ ਕਦੀ ਆਇਆ ਜਿਸ ਤਰ੍ਹਾਂ ਹਥਿਆਰ ਕਲਚਰ, ਦੂਜਾ ਕਲਚਰ ਜਿਹੜਾ ਇੱਕਦਮ ਪ੍ਰਮੋਟ ਹੋਇਆ?
ਨਹੀਂ, ਹਥਿਆਰ ਮੈਂ ਗਾਇਆ, ਜਿਵੇਂ ਇੱਕ ਮਾੜਾ ਹਥਿਆਰ, ਦੂਜਾ ਮੁੱਲ ਦਾ ਪਿਆਰ, ਤੀਜਾ ਕੌਲੀ ਚੱਟ ਯਾਰ ਨਹੀਂ ਉਹ ਲੱਗੇ ਨਿਭਾਉਂਦੇ, ਪਰ ਮੈਂ ਨਾਲ ਦੀ ਨਾਲ ਉਹਦਾ ਮਤਲਬ ਵੀ ਦੱਸ ਦਿੰਦੀ ਹਾਂ ਵੀ ਮਾੜਾ ਯਾਰ, ਮਾੜਾ ਪਿਆਰ, ਮਾੜਾ ਹਥਿਆਰ।
ਬਿਲਕੁਲ ਬਿਲਕੁਲ ਜੇ
ਵੀ ਮੈਂ ਹਥਿਆਰ ਸ਼ਬਦ ਨੂੰ ਉੱਥੇ ਯੂਜ਼ ਕੀਤਾ ਹੈ ਜਿੱਥੇ ਸੈਲਫ ਡਿਫੈਂਸ ਲਈ ਹੋਵੇ। ਮੈਂ ਹਥਿਆਰ ਨੂੰ ਸ਼ੋਸ਼ੇਬਾਜ਼ੀ ਲਈ ਨਹੀਂ ਲਿਆ। ਮੈਂ ਹਥਿਆਰਾਂ ਮੇਰੇ ਗਾਣੇ 'ਚ ਹਾਂ, ਮੀਨਿੰਗ,
ਜਿਹਦਾ ਮੀਨਿੰਗ ਸਹੀ ਆ, ਮੀਨਿੰਗ ਸਹੀ, ਬੱਚੇ ਨਾ ਗਲਤ ਗਾਈਡ ਨਾ ਹੋ ਜੇ।
ਹਾਂ, ਮਤਲਬ ਹਰ ਗਾਣੇ 'ਚ ਜੇ ਮੈਂ ਹਥਿਆਰ ਸ਼ਬਦ ਲਿਆ ਤਾਂ ਉਹਦਾ ਕੋਈ ਨਾ ਕੋਈ ਮੀਨਿੰਗ ਹੈ।
ਦੂਸਰਾ ਭੈਣ ਜੀ, ਬੱਚੀ ਨੇ ਇੰਨਾ ਉਮਦਾ ਗਾਇਆ, ਸਲੂਟ ਇਹਨੂੰ, ਹਾਂ, ਤੇ ਖਾਸ ਤੁਹਾਨੂੰ। ਅੱਛਾ, ਦੂਸਰਾ ਮੈਂ ਇਹਨੂੰ ਕਹਿਣ ਲੱਗਾ, ਫਤਿਹਗੜ ਚੂੜੀਆਂ ਇਹੋ ਜਿਹੇ ਬੱਚੇ ਲਈ ਬਹੁਤ ਲੱਕੀ ਹੈ। 90 ਦੇ ਦਹਾਕੇ 'ਚ ਜਸਦੇਵ ਸਿੰਘ ਜੱਸੋਵਾਲ ਇੱਥੇ ਰਵਿੰਦਰ ਗਰੇਵਾਲ ਨੂੰ ਇਸੀ ਉਮਰ 'ਚ ਲੈ ਕੇ ਆਏ ਸੀ।
17 ਸਾਲ ਦੀ ਉਮਰ 'ਚ।
ਹਾਂਜੀ, ਇਸ ਤੋਂ ਵੀ ਸ਼ਾਇਦ ਛੋਟਾ ਸੀਗਾ, ਮੈਨੂੰ ਚੇਤਾ ਵਾ, ਅਸੀਂ ਛੋਟੇ ਸੀ ਤੇ ਮੇਲਾ ਸੀਗਾ ਇੱਥੇ ਕਰਵਾਇਆ ਸੀ ਰਜੀਵ ਸੋਨੀ ਜੀ ਕਿਤੇ ਬੋਰਡ ਵਾਲੇ ਰਣਜੀਤ ਸਿੰਘ ਤੇ ਜਾਂ ਸੰਗਮ ਵਾਲਿਆਂ ਨਾ ਬੜਾ ਵੱਡਾ ਪ੍ਰੋਗਰਾਮ ਕਰਾਇਆ ਸੀ, ਹੰਸਰਾਜ ਜੀ, ਸਰਦੂਲ ਸਿਕੰਦਰ ਤੇ ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਮੇਲਾ ਕਰਾਉਂਦੇ ਸੀ ਜੱਸੋਵਾਲ।
ਕਈ
ਉਹਨਾਂ ਬਹੁਤ ਤੁਹਾਨੂੰ ਪਤਾ ਵੀ ਪ੍ਰੋਫੈਸਰ ਮੋਹਨ ਸਿੰਘ ਮੇਲੇ ਨੇ ਬੜੇ ਬਹੁਤ ਸਿੰਗਰ ਪ੍ਰਮੋਟ ਕੀਤੇ।
ਕਿਆ ਬਾਤ, ਹਾਂਜੀ, ਕਿਆ ਬੜੇ ਕਲਾਕਾਰਾਂ ਨੂੰ ਜਨਮ ਦਿੱਤਾ ਜੀ, ਬੜੇ ਹਜ਼ਾਰਾਂ।
ਉਹਦੇ ਵਿੱਚ ਇੱਥੇ ਉਹ ਜਿਹੜੇ ਜਸਦੇਵ ਸਿੰਘ ਜੱਸੋਵਾਲ ਸੀ ਨਾ, ਉਹ ਹਮੇਸ਼ਾ ਨਾਲ ਰੱਖਦੇ ਸੀ। ਜਿਸ ਤਰ੍ਹਾਂ ਤੁਸੀਂ ਮੈਂ ਦੇਖ ਰਿਹਾ ਨਾ ਇਹ ਬੱਚੀ ਨੂੰ, ਤੇ ਰਵਿੰਦਰ ਗਰੇਵਾਲ ਜਿੱਦਣ ਫਤਿਹਗੜ੍ਹੋਂ ਹੋ ਕੇ ਗਿਆ, ਕੱਲ ਹੋਰ ਪਰਸੋਂ ਹੋਰ, ਤੇ ਵੱਡਾ ਸਿੰਗਰ ਬਣਿਆ ਤੁਹਾਡੇ ਸਾਹਮਣੇ ਆ।
ਤੁਸੀਂ ਯਕੀਨ ਕਰੋਗੇ ਵੀ ਤੁਸੀਂ ਯਕੀਨ ਕਰੋਗੇ ਵੀ ਜਿਹੜੀ ਕਲਾਕਾਰ ਨੂੰ ਬੇਸੁਰੀ ਦੱਸਿਆ ਗਿਆ, ਨੱਕ ਚੁਕਾਉਂਦੀ, ਹਨਾ, ਤੁਸੀਂ ਪਿਛਲੇ ਦੌਰ 'ਚ ਦੇਖਿਆ ਹੀ ਹੋਣਾ, ਮੈਂ ਇਹਨੂੰ ਰਾਤ ਨੂੰ ਪਲੇਟ ਤੇ ਬਹਿ ਕੇ ਸਿਖਾਉਂਦੀ ਹਾਂ ਜਿੰਨਾ ਕੁ ਮੈਨੂੰ ਆਉਂਦਾ, ਪਰ ਬਾ ਕਮਾਲ ਮੈਂ ਮੰਨਦੀ ਹਾਂ ਵੀ ਮੇਰੇ ਪਲੇਟ ਤੇ ਸਿਖਾਉਣ ਨਾਲ ਹੀ ਇਹ ਇੰਨਾ ਅੱਛਾ ਗਾ ਰਹੀ।
ਤੇ ਮੈਨੂੰ ਬੱਚੀ ਦੀ ਉਹੀ ਚੀਜ਼ ਯਾਦ ਆਈ ਬੱਚੀ ਦੀ ਵੀ। ਠੀਕ ਆ, ਹੁਣ ਮੈਨੂੰ ਯਾਦ ਆ ਗਈ, ਉਹ ਮੈਂ ਬੱਚੀ ਨੂੰ ਦੱਸ ਰਿਹਾ ਸੀ। ਅੱਛਾ ਚਲੋ, ਤੁਹਾਡੀ ਸਿੱਖਿਆ, ਤੁਹਾਡਾ ਸਾਰਾ ਕੁਝ, ਪਰ ਫਤਿਹਗੜ ਚੂੜੀਆਂ ਮੈਨੂੰ ਬੇਟੀ ਨੂੰ ਦੱਸ ਰਿਹਾ ਸੀ ਵੀ ਤੇਰੇ ਲਈ ਬਹੁਤ ਲੱਕੀ ਹੋਏਗਾ ਰਵਿੰਦਰ ਗਰੇਵਾਲ। ਮੈਨੂੰ ਉਹ
ਨਹੀਂ, ਇਹਨੂੰ ਹਰ ਪਿੰਡ 'ਚ ਬਹੁਤ ਸ਼ਾਬਾਸ਼ ਮਿਲੀ ਹੈ। ਜਿਵੇਂ ਤੁਸੀਂ ਅੱਜ ਐਪਰੀਸ਼ੀਏਟ ਕੀਤਾ ਨਾ, 10 ਕੁ ਸਟੇਜਾਂ 15 ਹੋ ਗਈਆਂ ਮੇਰੇ ਨਾਲ ਜਾਂਦੀ ਹੈ, ਤੁਹਾਡੇ ਵਾਂਗੂ ਬਹੁਤ ਪਿਆਰ ਮਿਲਿਆ।
ਹਾਂਜੀ, ਹੁਣ ਤਰਨ ਤੇ ਉਹ ਮੈਨੂੰ ਹਾਲੀ ਹੈ ਤੇ ਰਵਿੰਦਰ ਗਰੇਵਾਲ ਐਡਾ ਹੀ ਤੇ ਜਸਦੇਵ ਸਿੰਘ ਜੱਸੋਵਾਲ ਉਹਨੂੰ ਫਤਿਹਗੜ੍ਹ ਲੈ ਕੇ ਆਇਆ ਸੀ ਤੇ ਦਿਨਾਂ 'ਚ ਹੀ ਉਹ ਫਿਰ ਸਿੰਗਰ ਬਣਿਆ ਸੀ ਛੋਟੀ ਉਮਰ 'ਚ ਹੀ। ਤੇ ਮੈਂ ਬੱਚੀ ਨੂੰ ਵੀ ਹੁਣ ਆਸ਼ੀਰਵਾਦ ਅਸੀਂ ਪਿਆ ਕਹਿੰਦੇ ਪਰਮਾਤਮਾ ਬੱਚੀ ਨੂੰ ਤੁਹਾਡੇ ਸਾਏ ਥੱਲੇ ਇਹ ਜਿਹੜੀ ਬੱਚੀ ਪ੍ਰਫੁੱਲੇ। ਹਾਂਜੀ ਬੱਚੇ ਤਰਨਦੀਪ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਫਤਿਹਗੜ ਚੂੜੀਆਂ? ਬਹੁਤ ਸੋਹਣਾ ਤੁਸੀਂ ਗਾਇਆ, ਦਿਲ ਨੂੰ ਛੂਹ ਜਿਸ ਤਰ੍ਹਾਂ ਬੰਦੇ ਨੂੰ ਹਾਰਟ ਟਚਿੰਗ ਵਾਲੇ ਜਿਹੜਾ ਨਾ ਬੰਦਾ ਕਮਾਲ ਕਰਤੀ ਤੁਸੀਂ।
ਬਹੁਤ ਵਧੀਆ ਲੱਗ ਰਿਹਾ ਹੈ। ਹਰ ਰੋਜ਼ ਮੈਮ ਦੇ ਨਾਲ ਜਾ ਕੇ, ਮੈਮ ਨਾਲ ਰਹਿ ਕੇ ਹਰ ਇੱਕ ਦਿਨ ਇੱਕ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਹੈ ਅਤੇ ਜਿਹੜੀ ਵੀ ਜਗ੍ਹਾ 'ਤੇ ਹਾਲੇ ਤੱਕ ਮੈਂ ਗਈ ਹਾਂ, ਮੈਨੂੰ ਬਹੁਤ ਪਿਆਰ ਮਿਲਦਾ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਅਤੇ ਮੈਂ ਵੀ ਆਪਣੇ ਆਪ ਤੋਂ ਹੀ ਉਮੀਦ ਲਾਈ ਹੈ ਕਿ ਮੈਂ ਇੱਕ ਦਿਨ ਆਪਣੇ ਉਸਤਾਦ ਜਸਵਿੰਦਰ ਬਰਾੜ ਮੈਮ ਜੀ ਦਾ ਨਾਮ ਰੌਸ਼ਨ ਕਰਾਂ ਅਤੇ ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰਾਂ।
ਛੋਟੀ ਉਮਰ ਆ, ਪਲੱਸ 2 ਦੀ ਕਲਾਸ ਆ, ਪਰ ਇਹ ਸੁਰ ਸੰਗਮ ਜਿਹੜਾ ਬੜਾ ਔਖਾ ਹੁੰਦਾ, ਤਾਲ ਹੈ ਬਿਲਕੁਲ ਬਿਲਕੁਲ ਬੜਾ, ਕਿਉਂਕਿ ਬੱਚੇ ਨੂੰ ਤੇ ਇੱਕ ਐਸੇ ਯਾਦ ਕਰਨ ਨੂੰ ਨਹੀਂ ਕਰੀਏ ਤਾਂ ਉਹ ਨਹੀਂ ਹੁੰਦਾ, ਪਰ ਸਮਝਣਾ, ਸੁਰ ਨੂੰ ਸਮਝਣਾ ਜਿਹੜਾ ਇਹ ਬੜਾ ਔਖਾ ਹੁੰਦਾ, ਕਿਸ ਤਰ੍ਹਾਂ ਸਾਰਾ ਕਰ ਲੈਂਦੇ ਮੈਨੇਜ?
ਇਹ ਗੋਡ ਗਿਫਟ ਵੀ ਹੈ ਜੀ ਇਹਨੂੰ ਕੁਛ।
ਐਕਚੁਅਲੀ ਸਰ, ਮਤਲਬ ਕੁਛ ਤੁਸੀਂ ਲਾ ਲਓ ਵੀ ਵਿਰਾਸਤ 'ਚ ਮਿਲੀ ਹੋਈ ਹੈ ਸਿੰਗਿੰਗ। ਮੇਰੇ ਜਿਹੜੇ ਪਾਪਾ ਨੇ, ਮੇਰੇ ਦਾਦਾ ਜੀ ਨੇ, ਪੜਦਾਦਾ ਜੀ, ਉਹ ਸਾਰੇ ਰਾਗੀ ਸੀ। ਮੇਰੇ ਪਾਪਾ ਹਲੇ ਵੀ ਰਾਗੀ ਨੇ, ਤਾਇਆ ਜੀ, ਚਾਚਾ ਸਾਰੇ ਰਾਗੀ ਨੇ। ਅਤੇ ਕੁਛ ਜਦੋਂ ਇੰਨੇ ਅੱਛੇ ਮੈਨੂੰ ਉਸਤਾਦ ਮਿਲੇ ਨੇ, ਫਿਰ ਕਿੱਦਾਂ ਨਹੀਂ ਸਮਝ ਆਏਗੀ।
ਮਾਂ ਪਿਓ ਗੋਡ ਸਾਰਾ ਹੀ ਸਾਰਾ ਕੁਝ ਯਾਰ।
ਮਾਂ ਪਿਓ, ਹਾਂਜੀ।
ਮੈਂ ਦੇਖ ਰਿਹਾ ਵੀ ਬਹੁਤ ਜ਼ਿਆਦਾ ਤੁਹਾਨੂੰ
ਮੈਂ ਮਤਲਬ ਸਟੇਜ ਤੇ ਹਮੇਸ਼ਾ ਕਹਿੰਦੀ ਹੁੰਦੀ ਹਾਂ, ਮੈਨੂੰ ਪੁੱਛੂ ਪਹਿਲਾ ਗਾਣਾ, ਮੈਂ ਹਮੇਸ਼ਾ ਹਾਲਾਤ ਦੇਖ ਕੇ ਕਹਿੰਦੀ ਹੁੰਦੀ ਹਾਂ ਵੀ ਇੱਥੇ ਆ ਗਾ ਦੇ ਪਹਿਲਾਂ, ਸੈਕਿੰਡ ਆ ਲਾ ਦੇ। ਜਦੋਂ ਬੋਲੀਆਂ ਪਾਉਂਦੀ ਹੈ, ਹਾਲਾਂਕਿ ਇਹ ਕਹੂਗੀ ਵੀ ਨਹੀਂ, ਮੈਂ ਇਹਨੂੰ ਧੱਕੇ ਨਾਲ ਖੜੀ ਕਰਦੀ ਹਾਂ, ਹਨਾ। ਮੈਂ ਕਹਿੰਦੀ ਹੁੰਦੀ ਹਾਂ, ਖੜਾ ਹੋ ਪੁੱਤ, ਫੇਰ ਹੀ ਦੁਨੀਆ ਦਾ ਸਾਹਮਣਾ ਕਰੇਗਾ।
ਹਾਂ ਬੱਚੇ, ਗੋਡ ਬਲੈਸ you, ਪਰ ਆ ਤੂੰ ਯਾਦ ਰੱਖਣਾ, ਤੂੰ ਦੁਨੀਆ 'ਚ ਬਾਹਰ ਗਾਉਣ ਜਾਏਗੀ ਨਾ ਇਹਨਾਂ ਦੇ ਨਾਂ ਦੇ, ਇਹ ਸਾਨੂੰ ਯਾਦ ਰੱਖਿਓ ਵੀ ਉਦੋਂ ਪ੍ਰੈਸ ਵਾਲਿਆਂ ਨੇ ਆ ਮੈਨੂੰ ਕੁਐਸਚਨ ਕੀਤੇ ਸੀ।
Thank you.
ਤੇ ਜਦੋਂ ਵੱਡੀ ਕਲਾਕਾਰ ਕਰੇ, ਫਿਰ ਫਤਿਹਗੜ੍ਹ ਨੂੰ ਜ਼ਰੂਰ ਯਾਦ ਕਰਨਾ।
ਜ਼ਰੂਰ ਜ਼ਰੂਰ ਸਰ।
Thank you.
Rajveer ਜੀ, ਤੁਹਾਡੇ ਵੱਲੋਂ ਅੱਜ ਬੜਾ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਤੀਜ ਦਾ ਤਿਉਹਾਰ ਤੇ, ਕਿਸ ਤਰ੍ਹਾਂ ਦੀ ਪਲੈਨਿੰਗ ਕੀਤੀ ਸੀ ਪਹਿਲਾਂ, ਕਿਸ ਤਰ੍ਹਾਂ ਮਾਈਂਡ 'ਚ ਆਇਆ ਸਾਰਾ?
ਐਕਚੁਅਲੀ ਅਸੀਂ ਪੁਰਾਣੇ ਪਿਛੋਕੜ ਨੂੰ ਜਿਹੜਾ ਆ ਉਹਨੂੰ ਯਾਦ ਕਰਦੇ ਹੋਏ, ਮਤਲਬ ਬੱਚਿਆਂ ਦੇ ਨਾਲ ਜਿਹੜਾ ਬੱਚਿਆਂ ਦੇ ਧੀਆਂ ਦਾ, ਭੈਣਾਂ ਦਾ, ਭੂਆ ਦਾ, ਮਾਸੀਆਂ ਦਾ ਸਾਰਾ ਇਹ ਸਾਂਝਾ ਤਿਉਹਾਰ ਸੀ ਤੇ ਲੋਕ ਭੁੱਲਦੇ ਜਾਂਦੇ ਸੀ। ਇਸ ਕਰਕੇ ਅਸੀਂ ਫਿਰ ਇੱਕ ਪਲਾਨ ਕੀਤਾ ਕਿ ਅਸੀਂ ਕਿਉਂ ਨਾ ਰਲ ਕੇ ਆਪਣੀ ਬੇਟੀਆਂ ਨੂੰ, ਭੈਣਾਂ ਨੂੰ, ਭੂਆ ਨੂੰ, ਸਾਰਿਆਂ ਨੂੰ ਸੱਦ ਕੇ ਇਹ ਪ੍ਰੋਗਰਾਮ ਕਰੀਏ।
ਬਹੁਤ ਸੋਹਣਾ ਪ੍ਰੋਗਰਾਮ ਆਰਗੇਨਾਈਜ਼, ਕਿੱਦਾਂ ਦਾ ਲੱਗ ਰਿਹਾ? ਤੁਹਾਡੀ ਫੈਮਿਲੀ, ਸਾਰੇ ਇਲਾਕੇ ਦੀਆਂ ਭੈਣਾਂ, ਬੀਬੀਆਂ, ਬੱਚੀਆਂ ਸਾਰੀਆਂ ਇੱਥੇ ਨੱਚ ਗਾ ਰਹੀਆਂ ਸੀ।
ਬਹੁਤ ਵਧੀਆ ਆ, ਡਿਸਪਲਿਨ 'ਚ ਰਹੇ ਸਾਰੇ ਬੱਚੇ ਵੀ ਵਧੀਆ, ਖੂਬ ਇੰਜੋਏ ਕੀਤਾ ਆ। ਬਾਕੀ ਇਹ ਆ ਕਿ ਪੂਰਾ ਪੰਜਾਬੀ ਪਹਿਰਾਵਾ ਪਾ ਕੇ ਆਏ ਆ ਬੱਚੇ, ਠੀਕ ਆ। ਇਹਨਾਂ ਨੇ ਇੰਜੋਏ ਕੀਤਾ, ਧੀਆਂ ਨੇ ਮਤਲਬ ਇੰਜੋਏ ਕੀਤਾ। ਬੇਟੀ ਮੇਰੀ।
ਬੱਚੇ, ਕੀ ਨਾਂ?
ਹਰਸ਼ਦੀਪ।
ਜੀ, ਤੁਹਾਡੇ ਪਾਪਾ ਵੱਲੋਂ ਬੜਾ ਸੋਹਣਾ ਪ੍ਰੋਗਰਾਮ ਅਰੇਂਜ ਕੀਤਾ ਗਿਆ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ ਤੇ ਨਾਲੇ ਵੀ ਸਾਰਿਆਂ ਨੂੰ, ਕਿਸੇ ਕੋਲ ਟਾਈਮ ਨਹੀਂ ਹੁੰਦਾ ਅੱਜ ਕੱਲ੍ਹ ਤੇ, ਪਰ ਥੋੜਾ ਜਿਹਾ ਸਭ ਨੇ ਟਾਈਮ ਕੱਢਿਆ ਤੇ ਉਹਦੇ ਲਈ ਬਹੁਤ thank you ਸਾਰਿਆਂ ਦਾ।
ਇਹ ਅੱਜ ਸੰਤ ਸੇਵਕ ਹਸਪੀਟਲ ਵੱਲੋਂ ਪਿੰਡ ਮੱਦੀਪੁਰਾ ਸਾਡੇ ਸਤਿਕਾਰਯੋਗ ਡਾਕਟਰ ਸਾਹਿਬ ਸਰਦਾਰ ਰਾਜਵੀਰ ਸਿੰਘ ਜੀ ਦੇ ਸਹਿਯੋਗ ਨਾਲ ਇਹਨਾਂ ਸਾਰੇ ਭਰਾਵਾਂ ਦੇ ਨਾਲ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਸਭ ਤੋਂ ਪਹਿਲਾਂ ਇਸ ਸ਼ੁਭ ਦਿਹਾੜੇ ਦੇ ਉੱਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਵਿਸ਼ੇਸ਼ ਤੌਰ ਤੇ ਅੱਜ ਗੁਰਮੀਤ ਬਾਵਾ ਜੀ ਦੀ ਬੇਟੀ ਤੇ ਜਸਵਿੰਦਰ ਬਰਾੜ, ਜਿਹੜੇ ਪੰਜਾਬ ਲੋਕ ਗਾਇਕ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ। ਇਸ ਪੀੜ੍ਹੀ ਨੂੰ, ਜਿਹੜੀ ਨੌਜਵਾਨ ਪੀੜ੍ਹੀ ਨੂੰ, ਸਾਰਿਆਂ ਨੂੰ ਇਸ ਤਿਉਹਾਰ ਬਾਰੇ ਜਾਣੂ ਕਰਾਉਣ ਲਈ। ਤੇ ਮੈਂ ਇਹਨਾਂ ਸਾਰਿਆਂ ਦਾ, ਕੋਟਨ ਕਨੋਟ ਨਗਰ ਵਾਲਿਆਂ ਦਾ ਵੀ ਤੇ ਇਹਨਾਂ ਸਾਰਿਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਰੇ ਭੈਣ ਭਰਾਵਾਂ ਨੂੰ ਇਕੱਠਿਆਂ ਕਰਕੇ ਅੱਜ ਖੁਸ਼ੀ ਦਾ ਇਜ਼ਹਾਰ ਜਿਹੜਾ ਦਿਨ ਮਨਾਇਆ ਗਿਆ। ਅੱਜ ਤੇ ਪ੍ਰੋਗਰਾਮ ਤੇ ਕੋਈ ਹੋਰ ਹੈ ਜਿੱਥੇ ਅਸੀਂ ਆਏ ਹਾਂ ਇਹਦੇ ਨਾਲ ਤੇ ਚਲੋ।
ਸਿਆਸੀ ਬੰਦੇ, ਸਿਆਸੀ ਗੱਲਾਂ ਵੀ ਚੱਲਦੀਆਂ ਨਾਲ ਹੀ।
ਗੱਲ ਇਹ ਆ ਵੀ ਜਦੋਂ ਬਣ ਜਾਊਗਾ ਫਿਰ ਉਹਦੇ ਬਾਰੇ ਦੱਸਾਂਗੇ ਸਾਰਾ ਕੁਝ ਵੀ ਇਹ ਤੇ ਚੀਜ਼ ਪਹਿਲੇ ਦਿਨ ਹੀ ਗੱਲ ਜਿਹੜੀ ਕਲੀਅਰ ਹੋ, ਇਹ ਕੱਲ ਬਹੁਤ ਹੀ ਵਧੀਆ ਜੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਬਣਨ ਤੇ ਸਾਰਾ ਕੁਝ ਬਾਹਰ ਆ ਜਾਣਾ ਜੀ। ਇਹੀ ਗੱਲ ਤਾਂ ਅਸੀਂ ਕਹਿ ਰਹੇ ਹਾਂ ਪਹਿਲੇ ਦਿਨ ਤੋਂ, ਤੋਂ ਕੱਲ ਕਲੀਅਰ ਹੋ ਜਾਣੀ ਹੈ ਜੀ।
ਬਿਕਰਮ ਜੀ ਦੇ ਲਗਾਤਾਰ ਪਰਚੇ ਹੋ ਰਹੇ ਆ ਜੀ, ਲਗਾਤਾਰ, ਫਿਰ ਹੁਣ ਦੂਜਾ ਹੋ ਗਿਆ, ਚਰਚਾਵਾਂ ਨੇ ਕਿ ਵੀ ਤੀਜੇ ਦੀ ਵੀ ਤਿਆਰੀ ਹੈ ਜੀ।
ਕੋਈ ਚੱਕਰ ਨਹੀਂ, ਜਿੱਥੇ ਇੱਕ ਹੋ ਗਿਆ ਜੀ, ਦੋ ਹੋ ਜੇ, ਤਿੰਨ ਦੇ ਦੇਣ, ਚਾਰ ਦੇ ਦੇਣ, ਕੋਈ ਫਰਕ ਨਹੀਂ ਪੈਂਦਾ ਜੀ ਇਹਦੇ ਨਾਲ। ਇਹ ਤਾਂ ਜਦੋਂ ਸਰਕਾਰ ਇੱਥੋਂ ਸਪਸ਼ਟ ਹੁੰਦਾ ਵੀ ਜਿਹੜੀ ਸਰਕਾਰ ਹੈ ਕਿਸ ਲੈਵਲ ਤੱਕ ਗਿਰ ਚੁੱਕੀ ਆ ਤੇ ਕਿੰਨੀ ਬੁਖਲਾਹਟ ਦੇ ਵਿੱਚ ਆ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨਾਂ ਤੋਂ।
ਹਾਂਜੀ ਭਾਜੀ, ਬਹੁਤ ਵਧੀਆ ਲੱਗਾ ਸਾਨੂੰ। ਮਤਲਬ ਕੁੜੀਆਂ ਨੇ ਰਲ ਮਿਲ ਕੇ ਗਿੱਧੇ ਪਾਏ, ਨੱਚੀਆਂ ਵਾ ਤੇ ਪੁਰਾਣੇ ਪਿਛੋਕੜ ਨੂੰ ਚਲੋ ਤਾਜ਼ਾ ਕੀਤਾ ਆ। ਬਹੁਤ ਵਧੀਆ। ਚਲੋ ਇਸ ਤਰ੍ਹਾਂ ਰਲ ਮਿਲ ਕੇ ਇੱਕ ਪਿਆਰ ਪ੍ਰੇਮ ਵੱਧਦਾ ਹੈ। ਸਾਰਿਆਂ ਨੂੰ ਇਸ ਤਰ੍ਹਾਂ ਹੀ ਰਲ ਮਿਲ ਕੇ ਨੱਚਣਾ ਗਾਉਣਾ ਚਾਹੀਦਾ ਵਾ। ਚਲੋ ਆਪਣੇ ਤੀਆਂ ਦੇ ਵਿੱਚ ਜੋ ਵੀ ਚਲੋ ਭੈਣ ਭਰਾਵਾਂ ਨੂੰ ਇਕੱਠੇ ਹੋ ਕੇ ਖੁਸ਼ੀ ਮਨਾਉਣੀ ਚਾਹੀਦੀ।
ਹਾਂਜੀ, ਬਹੁਤ ਵਧੀਆ ਲੱਗਿਆ ਪ੍ਰੋਗਰਾਮ। ਤੀਆਂ ਦਾ ਤਿਉਹਾਰ ਲੋਕੀ ਭੁੱਲਦੇ ਜਾਣ ਡੇ ਸੀ, ਹੁਣ ਬਹੁਤ ਵਧੀਆ ਲੱਗਿਆ ਅੱਜ ਕਰਕੇ, ਗਿੱਧਾ ਪਾ ਕੇ, ਭੰਗੜੇ ਪਾ ਕੇ ਸਾਰਿਆਂ ਨੇ ਰਲ ਮਿਲ ਕੇ ਮਨਾਇਆ ਹੈ।
ਤੀਆਂ ਦੇ ਤਿਉਹਾਰ 'ਚ ਫਤਿਹਗੜ ਚੂੜੀਆਂ ਬੀਐਸ ਫਾਰਮ ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਿਆ। ਡਾਕਟਰ ਰਾਜਵੀਰ ਸਿੰਘ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ ਤੀਆਂ ਦਾ ਤਿਉਹਾਰ ਕਰਕੇ। ਲੇਡੀਜ਼ ਨੂੰ ਘੁੰਮਣ ਫਿਰਨ ਦਾ, ਨੱਚਣ ਟੱਪਣ ਦਾ ਵਧੀਆ ਮੌਕਾ ਮਿਲ ਗਿਆ। ਟੱਚਵੁੱਡ ਮਹਾਰਾਜ ਇਹਨਾਂ ਨੂੰ ਜ਼ਿਆਦਾ ਤਰੱਕੀ ਬਖਸ਼ੇ ਹੋਰ। ਬਹੁਤ ਵਧੀਆ ਉਪਰਾਲਾ ਸੀ। ਦੋ ਗਾਇਕ ਵੀ ਆਏ, ਗਲੋਰੀ ਬਾਵਾ, ਜਸਵਿੰਦਰ ਬਰਾੜ। ਬਹੁਤ ਇੰਜੋਏ ਕੀਤਾ ਲੇਡੀਜ਼ ਨੇ, ਬੱਚਿਆਂ ਨੇ, ਸਾਰਿਆਂ ਨੇ। ਖਾਣ ਪੀਣ ਦਾ ਵੀ ਵਧੀਆ ਪ੍ਰੋਗਰਾਮ ਸੀਗਾ। ਬਹੁਤ ਵਧੀਆ ਤੀਆਂ ਦਾ ਬੜਾ ਮਜ਼ਾ ਆਇਆ।
ਕਿਸ ਤਰ੍ਹਾਂ ਲੱਗਾ ਜੀ?
ਬਹੁਤ ਵਧੀਆ।
ਕੀ ਮੈਸੇਜ ਦੋਗੇ ਸਾਰਿਆਂ ਨੂੰ?
ਤੀਆਂ ਦਾ ਪ੍ਰੋਗਰਾਮ ਜਿਹੜਾ ਹੈ ਸਾਰਿਆਂ ਨੂੰ ਕਰਨਾ ਚਾਹੀਦਾ ਵਾ। ਕੁੜੀਆਂ ਨੂੰ ਨੱਚਣਾ ਟੱਪਣਾ ਵਧੀਆ ਚਾਹੀਦਾ ਵਾ। ਇਹ ਸਾਲ ਬਾਅਦ ਆਉਂਦਾ ਵਾ ਤੀਆਂ ਦਾ ਪ੍ਰੋਗਰਾਮ, ਸਾਰਿਆਂ ਨੂੰ ਹੀ ਇੰਜੋਏ ਕਰਨਾ ਚਾਹੀਦਾ ਵਾ।
ਹਾਂਜੀ, ਕਿਸ ਤਰ੍ਹਾਂ ਦਾ ਲੱਗਾ ਜੀ ਅੱਜ?
ਹਾਂਜੀ, ਬਹੁਤ ਵਧੀਆ। ਉਹ ਵੀ ਸਾਡੇ ਫਤਿਹਗੜ੍ਹ ਸ਼ਹਿਰ 'ਚ ਇੰਨਾ ਸੋਹਣਾ ਤੀਆਂ ਦਾ ਤਿਉਹਾਰ, ਬਹੁਤ ਵਧੀਆ ਲੱਗਾ। ਮੈਂ ਤੇ ਕਹਿੰਦੀ ਹਾਂ ਕਿ ਹਰ ਸਾਲ ਇੱਦਾਂ ਦਾ ਅਰੇਂਜਮੈਂਟ, ਇੰਨਾ ਸੋਹਣਾ, ਇੰਨਾ ਸੋਹਣਾ ਸੱਭਿਆਚਾਰ ਪ੍ਰੋਗਰਾਮ ਹਰ ਸਾਲ ਹੋਣਾ ਚਾਹੀਦਾ। ਬਹੁਤ ਖੁਸ਼ੀ ਹੋਈ, ਉਹ ਵੀ ਸਾਡੇ ਸ਼ਹਿਰ ਵਿੱਚ ਫਤਿਹਗੜ੍ਹ ਚੂੜੀਆਂ 'ਚ। ਬਹੁਤ ਵਧੀਆ ਲੱਗਾ ਜੀ। Thank you.
ਬਹੁਤ ਵਧੀਆ ਪ੍ਰੋਗਰਾਮ, ਬਹੁਤ ਸੋਹਣਾ ਸੀ।
ਕਹਿਣਾ ਚਾਹੋਗੇ ਕੁਝ?
ਹਾਂਜੀ, ਬਹੁਤ ਵਧੀਆ ਸੀ ਬਸ।